ਉਹਨਾਂ ਨੂੰ ਇਹ ਡਰ ਹੈ ਵੀ ਜੇ ਇਹ ਸੱਚੇ ਸੁੱਚੇ ਲੋਕ ਆ ਕੇ ਦਿੱਲੀ ਬਹਿ ਗਏ ਤੇ ਮੇਰਾ ਤਖਤੋ ਤਾਜ ਹਿਲਾ ਦੇਣਗੇ। ਜਿਹੜੇ ਲੋਕਾਂ ਨੂੰ ਲੰਗਰ ਛਕਾਉਂਦੇ ਨੇ, ਮਰਦੇ ਨੂੰ ਸਾਹ ਦਿੰਦੇ ਨੇ, ਤੇ ਫੇਰ ਤੁਸੀਂ ਵੇਖੋ ਵੀ ਇਹਨਾਂ ਤੋਂ ਕਾਹਦਾ ਡਰ ਭਾਈ? ਡਰ ਇੱਕੋ ਗੱਲ ਦਾ ਆ ਵੀ ਹਮੇਸ਼ਾ ਜਿੱਤ ਜਿਹੜੀ ਸੱਚ ਦੀ ਹੁੰਦੀ ਆ, ਤੇ ਸੱਚ ਅੱਜ ਦਿੱਲੀ ਵੱਲ ਨੂੰ ਤੁਰ ਪਿਆ, ਤਾਂ ਇਹ ਝੂਠਿਆਂ ਦਾ ਤਖਤ ਤਾਜ ਹਿੱਲ ਨਾ ਜਾਵੇ। ਆਰਐਸਐਸ ਨੇ ਕਦੇ ਭਲਾ ਨਹੀਂ ਪੰਜਾਬ ਦਾ ਕਰਨਾ, ਇਹ ਕਲੀਅਰ ਕੱਟ ਹੈ। 1933 ਚ ਆਰਐਸਐਸ ਨੇ ਨੀਤੀ ਕਰਨੀ ਸ਼ੁਰੂ ਕਰਤੀ ਸੀ ਵੀ ਜਦੋਂ ਭਾਰਤ ਆਜ਼ਾਦ ਹੋਣਾ, ਇਹ ਤੇ ਰਾਜ ਕਿਹਨੇ ਕਰਨਾ? ਫਿਰ ਸਾਡਾ ਗੰਗਾ ਨਗਰ ਹਨੂਮਾਨਗੜ੍ਹ ਚੱਕ ਕੇ ਰਾਜਸਥਾਨ 'ਚ ਪਾਇਆ। ਫਿਰ ਹੁਣ ਜਿੱਥੇ ਅਸੀਂ ਸਿੰਘੂ ਬਾਰਡਰ ਤੇ ਬੈਠੇ ਆਏ ਆ, ਉੱਥੇ ਤੱਕ ਕਿ ਸਾਡਾ ਪੰਜਾਬ ਹੀ ਸੀ ਸਾਰਾ, ਇਹ ਕੱਟ ਕੇ ਹਰਿਆਣੇ 'ਚ ਪਾਇਆ ਵੀ ਇਹਨਾਂ ਨੂੰ ਵੱਢ ਵੱਢ ਕੇ ਛੋਟਾ ਕਰ ਦਿਓ ਤੇ ਇਹਦੀ ਤਾਕਤ ਘਟਾਓ। ਪਰ ਹੁਣ ਉਹਨਾਂ ਨੂੰ ਨਜ਼ਰ ਆਉਣ ਡਿਆ ਵੀ ਇਹ ਤਾਂ ਫੇਰ ਵੀ ਨਹੀਂ ਹਟਦੇ, ਇਹ ਤਾਂ 2020 ਚ ਫੇਰ ਇਹਨਾਂ ਨੇ ਸਾਰਾ ਹੀ ਧੂੰਆਂ ਕੱਢ ਦਿੱਤਾ। ਤੇ ਹੁਣ ਉਹ ਇਹ ਸਾਨੂੰ ਫਾਈਨੈਂਸ਼ੀਅਲ ਸੱਟ ਮਾਰਨੀ ਚਾਹੁੰਦੇ ਆ।
ਭਗਤ ਸਿੰਘ ਦੀ ਸੋਚ ਸੀ ਵੀ ਮੈਨੂੰ ਇਹ ਤਾਂ ਡਰ ਨਹੀਂ ਵੀ ਮੇਰਾ ਦੇਸ਼ ਆਜ਼ਾਦ ਹੋਣਾ ਜਾਂ ਨਹੀਂ ਹੋਣਾ। ਇਹਨੂੰ ਮੈਨੂੰ ਕਹਿੰਦੇ ਮੈਨੂੰ ਚਿੰਤਾ ਨਹੀਂ ਹੈਗੀ ਮੇਰਾ ਦੇਸ਼ ਆਜ਼ਾਦ ਹੋਣਾ ਜਾਂ ਨਹੀਂ ਹੋਣਾ, ਪਰ ਮੈਨੂੰ ਚਿੰਤਾ ਹੈ ਵੀ ਮੇਰਾ ਦੇਸ਼ ਕਿਹਨਾਂ ਦੇ ਹੱਥ 'ਚ ਜਾਣਾ।
ਇਹ ਲੋਕ ਰਾਜਨੀਤੀ ਲੋਕ ਹਟਦੇ ਨਹੀਂ, ਇਹ ਧਰਮ ਦੇ ਨਾਂ ਤੇ ਵੀ ਵੋਟ ਧਰਮ ਨੂੰ ਵੇਚ ਕੇ ਕਹਿ ਦਿਓ। ਅਸੀਂ ਇਹਨਾਂ ਨੂੰ ਬਹੁਤ ਤਰ੍ਹਾਂ ਬਹਿਸ ਹੋਈ ਹੈ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਸਾਨ ਨੂੰ ਦਿੰਨੇ ਕੀ ਆ? ਬੜੀਆਂ ਉਪਲਬਧੀਆਂ ਮੀਟਿੰਗ 'ਚ ਗਿਣਾ ਰਿਹਾ ਸੀਗਾ ਉਹ ਪਿਊਸ਼ ਗੋਇਲ ਇਹਨਾਂ ਦਾ, ਉਹ ਅਰਜਨ ਮੁੰਡਾ ਤਾਂ ਬੋਲਦਾ ਨਹੀਂ ਜਿਹੜਾ ਖੇਤੀਬਾੜੀ ਮੰਤਰੀ, ਪਿਊਸ਼ ਗੋਇਲ ਬੋਲਦਾ ਵੱਧ, ਉਹ ਉਪਲਬਧੀਆਂ ਗਿਣਾਉਂਦਾ ਜੀ ਅਸੀਂ ਆਹ ਦੇਤਾ ਉਹ ਦੇਤਾ।
ਛੱਡ ਨੇ, ਡਰੋਨ ਰਾਹੀਂ ਵੀ ਛੱਡ ਰਹੇ ਨੇ, ਗੋਲੀਆਂ ਵਿੱਚ ਪਲਾਸਟਿਕ ਗੋਲੀਆਂ 'ਚ ਚਲਾ ਰਹੇ ਨੇ, ਪਰ ਕਿਸਾਨਾਂ ਕੋਲ ਇਹੋ ਜਿਹੀ ਕਿਹੜੀ ਤਾਕਤ ਹੈ ਜਿਹਦੇ ਤੋਂ ਡਰ ਪਿਆ ਹੋਇਆ modi ਸਰਕਾਰ ਨੂੰ?
ਕਿਸਾਨਾਂ ਕੋਲ ਸਬਰ ਦੀ ਤੇ ਸੱਚ ਦੀ ਤਾਕਤ ਹੈ ਤੇ ਹਮੇਸ਼ਾ ਸੱਚ ਦੀ ਜਿੱਤ ਹੋਇਆ ਕਰਦੀ ਹੈ। ਉਹਨਾਂ ਨੂੰ ਇਹ ਡਰ ਹੈ ਵੀ ਜੇ ਇਹ ਸੱਚੇ ਸੁੱਚੇ ਲੋਕ ਆ ਕੇ ਦਿੱਲੀ ਬਹਿ ਗਏ ਤੇ ਮੇਰਾ ਤਖਤੋ ਤਾਜ ਹਿਲਾ ਦੇਣਗੇ, ਇਸ ਗੱਲ ਦਾ ਭੈ ਹੈ। ਨਹੀਂ ਤਾਂ 1 ਸਾਲ 13 ਦਿਨ ਪਹਿਲਾਂ ਬੈਠ ਕੇ ਆਏ ਔਰ ਉੱਥੇ ਇੱਕ ਪੱਤਾ ਵੀ ਨਹੀਂ ਛੇੜਿਆ ਤੇ ਉਲਟਾ ਹੈਲਪ ਕੀਤੀ ਆ। ਜਦੋਂ ਦਿੱਲੀ ਦੇ ਅੰਦਰ ਕਰੋਨਾ ਕਾਲ ਦੇ ਵਿੱਚ ਆਕਸੀਜਨ ਮੁੱਕ ਗਈ ਤੇ ਮੈਨੂੰ ਯਾਦ ਹੈ ਮੈਂ ਨਾਲ ਸੀ ਉਸ ਟੀਮ ਦੇ, 25 ਸਿਲੰਡਰ ਇੱਕ ਵਾਰ ਭੇਜੇ, 25 ਇੱਕ ਵਾਰ ਭੇਜੇ, ਗੈਸ ਦੇ ਸਿਲੰਡਰ ਭੇਜੇ ਅੰਦਰ, ਮੋਰਚੇ ਵੱਲੋਂ ਸੇਵਾ ਕੀਤੀ। ਫਿਰ ਜਦੋਂ ਉੱਥੇ ਡੈੱਡ ਮਤਲਬ ਬਾਡੀ ਬਹੁਤ ਜ਼ਿਆਦਾ ਹੋ ਗਈਆਂ, ਮੌਤਾਂ ਹੋ ਗਈਆਂ ਕਰੋਨਾ ਦੇ ਨਾਲ, ਤੇ ਉਹਨਾਂ ਦੇ ਕੋਲੋਂ ਸੰਸਕਾਰ ਨਹੀਂ ਸੀ ਕੀਤੇ ਜਾਂਦੇ ਕਿਉਂਕਿ ਉਹ ਕਹਿ ਦਿੰਦੇ ਸੀ ਵੀ ਕਈਆਂ ਤਾਂ ਘਰ ਦੇ ਹੀ ਛੱਡ ਗਏ ਸੀ, ਬਿਮਾਰੀ ਇੱਦਾਂ ਦੀ ਤੋਂ ਡਰ ਭੈ ਲੱਗਦਾ ਸੀ ਲੋਕਾਂ ਨੂੰ। ਸਾਡੀ ਟੀਮ ਵਲੰਟੀਅਰਾਂ ਦੀ ਜਾਂਦੀ ਰਹੀ ਨਾਲ ਸਪੋਰਟ ਕਰਨ ਇਹਨੂੰ ਸੰਸਕਾਰਾਂ ਲਈ। ਤੇ ਇਹ ਲੋਕ ਜਿਹੜੇ ਲੋਕਾਂ ਨੂੰ ਲੰਗਰ ਛਕਾਉਂਦੇ ਨੇ, ਨੰਗੇ ਪਿੰਡੇ ਤੇ ਕੱਪੜਾ ਪਾਉਂਦੇ ਨੇ, ਮਰਦੇ ਨੂੰ ਸਾਹ ਦਿੰਦੇ ਨੇ, ਤੇ ਫੇਰ ਤੁਸੀਂ ਵੇਖੋ ਵੀ ਇਹਨਾਂ ਤੋਂ ਕਾਹਦਾ ਡਰ ਭਾਈ? ਡਰ ਇੱਕੋ ਗੱਲ ਦਾ ਆ ਵੀ ਹਮੇਸ਼ਾ ਜਿੱਤ ਜਿਹੜੀ ਸੱਚ ਦੀ ਹੁੰਦੀ ਆ, ਤੇ ਸੱਚ ਅੱਜ ਦਿੱਲੀ ਵੱਲ ਨੂੰ ਤੁਰ ਪਿਆ, ਤਾਂ ਇਹ ਝੂਠਿਆਂ ਦਾ ਤਖਤ ਤਾਜ ਹਿੱਲ ਨਾ ਜਾਵੇ। ਆਰਐਸਐਸ ਨੇ ਸਾਡਾ ਦੇਸ਼ ਆਜ਼ਾਦ ਹੋਇਆ 1947 ਚ, ਪਰ ਆਰਐਸਐਸ ਨੇ ਤਾਂ ਜਿਹੜੀ ਸਾਜ਼ਿਸ਼ ਘੜਨੀ, ਨੀਤੀ ਘੜਨੀ ਸ਼ੁਰੂ ਕੀਤੀ, ਉਹ 1933 ਦੀ ਸ਼ੁਰੂ ਕੀਤੀ। ਉਹ 1933 ਚ ਆਰਐਸਐਸ ਨੇ ਨੀਤੀ ਘੜਨੀ ਸ਼ੁਰੂ ਕਰਤੀ ਸੀ ਵੀ ਜਦੋਂ ਭਾਰਤ ਆਜ਼ਾਦ ਹੋਣਾ, ਇਹ ਤੇ ਰਾਜ ਕਿਹਨੇ ਕਰਨਾ? ਤੇ ਇਹ ਆਰਐਸਐਸ ਨੇ ਹੀ ਜਿੰਨਾ ਨੂੰ ਰਾਜ ਕਰਾਇਆ, ਪਾਕਿਸਤਾਨ ਬਣਾਇਆ, ਇਹ ਮਿਲੀ ਭੁਗਤ ਨਾਲ ਹੋਇਆ ਸਾਰਾ ਕੁਝ। ਉਹਨੇ ਜਿੰਨਾ ਨੂੰ ਕਿਹਾ ਨਹਿਰੂ ਨੇ ਵੀ ਭਾਈ ਇਹ ਮਾਰਸ਼ਲ ਲੋਕ ਨੇ ਪੰਜਾਬ ਵਾਲੇ, ਜੇਕਰ ਇਹ ਅਸੀਂ ਜਿਹੜੀ ਇਹਨਾਂ ਨੂੰ ਸੱਤਾ ਸੌਂਪਤੀ ਜਾਂ ਇਹਨਾਂ ਨੂੰ ਨਾ ਵੀ ਸੌਂਪੀ, ਇਹ ਇਕੱਠੇ ਵੀ ਰਹਿ ਗਏ ਪੂਰਾ ਮਹਾ ਪੰਜਾਬ, ਇਹ ਨਾ ਤਾਂ ਪਾਕਿਸਤਾਨ ਵਾਲੇ ਨੂੰ ਕਹਿੰਦੇ ਤੈਨੂੰ ਰਾਜ ਕਰਨ ਦੇਣਗੇ ਤੇ ਨਾ ਇਹ ਸਾਨੂੰ ਕਰਨ ਦੇਣਗੇ, ਵੀ ਇਹਨਾਂ ਨੂੰ ਵੰਡ ਦਿਓ। ਸਾਡਾ ਪੰਜਾਬ ਅੱਧਾ ਵੰਡ ਕੇ ਪਹਿਲਾਂ ਹੀ ਪਾਕਿਸਤਾਨ 'ਚ ਭੇਜਤਾ। ਫਿਰ ਇੱਥੇ ਨਹੀਂ ਰੁਕੇ, ਮੈਂ ਬਹੁਤ ਵਾਰ ਕਿਹਾ, ਫਿਰ ਇੱਥੇ ਨਹੀਂ ਰੁਕੇ। ਫਿਰ ਇਹਨਾਂ ਨੂੰ ਲੱਗਾ ਵੀ ਮਾਰਸ਼ਲ ਕੌਮ ਹੈ ਤਾਂ ਫਿਰ ਦੱਬੀ ਨੱਪੀ ਫਿਰੂਗੇ ਸਾਨੂੰ। ਫਿਰ ਸਾਡਾ ਗੰਗਾ ਨਗਰ, ਹਨੂਮਾਨਗੜ੍ਹ ਚੱਕ ਕੇ ਰਾਜਸਥਾਨ 'ਚ ਪਾਇਆ। ਫਿਰ ਹੁਣ ਜਿੱਥੇ ਅਸੀਂ ਸਿੰਘੂ ਬਾਰਡਰ ਤੇ ਬੈਠੇ ਆਏ ਆ, ਉੱਥੇ ਤੱਕ ਕਿ ਸਾਡਾ ਪੰਜਾਬ ਹੀ ਸੀ ਸਾਰਾ, ਇਹ ਕੱਟ ਕੇ ਹਰਿਆਣੇ 'ਚ ਪਾਇਆ। ਫਿਰ ਤੁਸੀਂ ਦੇਖੋ ਜੰਮੂ ਕਸ਼ਮੀਰ ਸ੍ਰੀਨਗਰ ਸਾਡਾ ਕੱਟਿਆ ਪੰਜਾਬ ਦਾ। ਫਿਰ ਹਿਮਾਚਲ ਦਾ ਜਿਹੜਾ ਊਨਾ ਹੈ, ਉਹ ਹੁਸ਼ਿਆਰਪੁਰ ਦੀ ਤਹਿਸੀਲ ਹੋਇਆ ਕਰਦੀ ਸੀ। ਤੁਸੀਂ ਦੇਖੋ ਵੀ ਹੁਸ਼ਿਆਰਪੁਰ ਜ਼ਿਲ੍ਹਾ ਪੰਜਾਬ ਦਾ ਹੈ ਤੇ ਤਹਿਸੀਲ ਉਹਦੀ ਊਨਾ ਹੋਇਆ ਕਰਦੀ ਹਿਮਾਚਲ 'ਚ, ਤੇ ਉਹ ਕੱਟ ਕੇ ਉਧਰ ਪਾਇਆ ਵੀ ਇਹਨਾਂ ਨੂੰ ਵੱਢ ਵੱਢ ਕੇ ਛੋਟਾ ਕਰ ਦਿਓ ਤੇ ਇਹਦੀ ਤਾਕਤ ਘਟਾਓ। ਪਰ ਹੁਣ ਉਹਨਾਂ ਨੂੰ ਨਜ਼ਰ ਆਉਣ ਡਿਆ ਵੀ ਇਹ ਤਾਂ ਫੇਰ ਵੀ ਨਹੀਂ ਹਟਦੇ। ਇਹ ਤਾਂ 2020 ਚ ਫੇਰ ਇਹਨਾਂ ਨੇ ਨਾ ਸਾਰਾ ਹੀ ਧੂੰਆਂ ਕੱਢ ਦਿੱਤਾ। ਤੇ ਹੁਣ ਉਹ ਇਹ ਸਾਨੂੰ ਫਾਈਨੈਂਸ਼ੀਅਲ ਸੱਟ ਮਾਰਨੀ ਚਾਹੁੰਦੇ ਆ, ਸਾਨੂੰ ਦੇਣਾ ਕੁਛ ਨਹੀਂ ਚਾਹੁੰਦੇ। ਪੰਜਾਬ ਨੂੰ ਉਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਦਾ ਮੈਂ ਜਾ ਕੇ ਆਇਆ ਬੰਗਾਲ ਜੀ, ਉੱਥੇ 20-20 ਏਕੜ ਵਾਲਾ ਜਿਹੜਾ ਕਿਸਾਨ ਆ, ਉਹਦੇ ਪੈਰਾਂ 'ਚ ਚੱਪਲ ਹੈ ਤੇ ਉਹਦੇ ਲਾਉਣ ਨੂੰ ਜਿਹੜਾ ਧੋਤੀ ਹੁੰਦੀ ਹੈ ਕੱਪੜਾ, ਉਹ ਵੀ ਫਟਿਆ ਹੋਇਆ। ਉਹ ਇਹ ਹਾਲਾਤ ਨੇ ਕਿਸਾਨੀ ਦੇ।
ਮੈਂ ਸਭ ਆਪਾਂ ਸਾਰੇ ਪੰਜਾਬ ਦੇ ਵਾਸੀ ਹਾਂ, ਪੰਜਾਬ ਨਾਲ ਸਾਡਾ ਅਸੀਂ ਮਿੱਟੀ ਦੇ ਪਲੇ ਹੋਏ। ਸ਼ਹੀਦ ਭਗਤ ਸਿੰਘ ਨੇ 23 ਸਾਲ ਦੀ ਉਮਰ ਦੇ ਵਿੱਚ ਕੁਰਬਾਨੀ ਦਿੱਤੀ ਸੀ, ਜੋ ਤੁਸੀਂ ਵੀ ਉਸ ਏਰੀਏ 'ਚੋਂ। ਭਗਤ ਸਿੰਘ ਦੀ ਸੋਚ ਸੀ ਵੀ ਮੈਨੂੰ ਇਹ ਤਾਂ ਡਰ ਨਹੀਂ ਵੀ ਮੇਰਾ ਦੇਸ਼ ਆਜ਼ਾਦ ਹੋਣਾ ਜਾਂ ਨਹੀਂ ਹੋਣਾ। ਇਹਨੂੰ ਮੈਨੂੰ ਕਹਿੰਦੇ ਮੈਨੂੰ ਚਿੰਤਾ ਨਹੀਂ ਹੈਗੀ ਮੇਰਾ ਦੇਸ਼ ਆਜ਼ਾਦ ਹੋਣਾ ਜਾਂ ਨਹੀਂ ਹੋਣਾ, ਪਰ ਮੈਨੂੰ ਚਿੰਤਾ ਹੈ ਵੀ ਮੇਰਾ ਦੇਸ਼ ਕਿਹਨਾਂ ਦੇ ਹੱਥ 'ਚ ਜਾਣਾ।
ਬਿਲਕੁਲ ਬਿਲਕੁਲ। ਦੇਖੋ ਇਹ ਲੋਕ ਰਾਜਨੀਤੀ ਲੋਕ ਹਟਦੇ ਨਹੀਂ। ਇਹ ਧਰਮ ਦੇ ਨਾਂ ਤੇ ਵੀ ਵੋਟ, ਧਰਮ ਨੂੰ ਵੇਚ ਕੇ ਕਹਿ ਦਿਓ ਵੋਟ ਬਟੋਰਦੇ ਨੇ। ਇਸੇ ਤਰੀਕੇ ਨਾਲ ਸਾਡੇ ਸ਼ਹੀਦਾਂ ਨੂੰ, ਉਹਨਾਂ ਦੀ ਕੁਰਬਾਨੀ ਨੂੰ ਵੇਚ ਕੇ ਵੋਟ ਬਟੋਰਦੇ ਨੇ। ਇਹ ਦਸਤਾਰਾਂ ਦੇ ਰੰਗ ਉਦਾਂ ਦੇ ਕਰ ਲੈਂਦੇ ਨੇ, ਆਮ ਆਦਮੀ ਪਾਰਟੀ ਨੇ ਰੰਗ ਉਦਾਂ ਦੇ ਕਰ ਲਏ, ਪਰ ਕੀਤਾ ਕੀ ਹੈ? ਮੈਂ ਜੇ ਗੱਲ ਕਰਾਂ ਵੀ ਅੰਮ੍ਰਿਤਪਾਲ ਸਾਡਾ ਜਿਹੜਾ ਲੜਕਾ ਆ, ਕੀ ਗੁਨਾਹ ਕੀਤਾ ਜੀ ਉਹਨੇ? ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਜੇ ਕੋਈ ਕੌਮ ਦੀ ਗੱਲ ਕਰਦਾ, ਇਹ ਤੋਂ ਤਾਂ ਵੱਡੀਆਂ ਗੱਲਾਂ ਤਾਂ ਇਹ ਕਰਦੇ ਆ ਜਿਹੜੇ ਆਰਐਸਐਸ ਦੇ ਬੰਦੇ ਆ। ਉਹ ਕਹਿੰਦੇ ਆ ਵੀ ਹਿੰਦੂ ਰਾਸ਼ਟਰ ਲੈ ਕੇ ਆਉਣਾ, ਉਹ ਕਹਿੰਦੇ ਆ ਵੀ ਅਸੀਂ ਸਾਰੇ ਹਿੰਦੂਆਂ ਦਾ ਹੀ ਰਾਜ ਕਰਨਾ, ਇੱਕ ਭਾਸ਼ਾ ਇੱਕ ਬੋਲੀ ਕਰਨੀ ਸਾਰੀ। ਉਹ ਤਾਂ ਤੁਹਾਡੀ ਭਾਸ਼ਾ ਵੀ ਖੋਹਣ ਨੂੰ ਫਿਰਦੇ ਆ, ਤੇ ਫਿਰ ਉਹਨਾਂ ਨੂੰ ਕਿਉਂ ਨਹੀਂ ਡਿਬਰੂਗੜ੍ਹ ਭੇਜਿਆ ਜਾਂਦਾ? ਕਹਿਣ ਦਾ ਭਾਵ ਇਹ ਕੇਵਲ ਤੇ ਕੇਵਲ ਇਹ ਲੋਕ ਜਿਹੜੇ ਆ, ਇਹ ਸਾਡਿਆਂ ਲੋਕਾਂ ਤੇ ਜ਼ਬਰ ਕਰਨਾ, ਉਹਨਾਂ ਨੂੰ ਦਬਾਉਣਾ, ਇਹ ਇਹਨਾਂ ਦੀ ਇੱਕ ਪਾਲਿਸੀ ਦੇ ਤਹਿਤ ਸਾਰਾ ਕੁਝ ਚੱਲ ਰਿਹਾ। ਇਹ ਇੱਕ ਪਾਲਿਸੀ ਇਹਨਾਂ ਦੀ। ਤੁਸੀਂ ਦੇਖੋ ਹਰਿਆਣੇ ਦਾ ਕੱਲਾ ਇੰਟਰਨੈਟ ਨਹੀਂ ਬੰਦ, ਹਰਿਆਣੇ ਦੇ ਲੋਕਾਂ ਨੂੰ ਕਿਹਾ ਵੀ ਜੇਕਰ ਤੁਸੀਂ ਅੰਦੋਲਨ 'ਚ ਗਏ, ਤੁਹਾਡੀ ਜ਼ਮੀਨ ਜ਼ਬਤ ਕਰ ਲਾਂਗੇ, ਜੇਕਰ ਤੁਸੀਂ ਅੰਦੋਲਨ 'ਚ ਗਏ, ਤੁਹਾਡੇ ਪਾਸਪੋਰਟ ਜ਼ਬਤ ਕਰ ਲਾਂਗੇ, ਤੁਹਾਡੇ ਬੱਚਿਆਂ ਦੇ ਪਾਸਪੋਰਟ ਬਣਨ ਨਹੀਂ ਦਿਆਂਗੇ।
ਕਿੱਥੇ ਦਾ ਲੋਕਤੰਤਰ ਰਹਿ ਗਿਆ ਜੀ? ਇਹਦਾ ਮਤਲਬ ਕੀ ਹੋ ਗਿਆ? ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੇ ਆ। ਦੇਸ਼ ਦਾ ਪੈਸਾ ਚੰਦ ਚੰਦ ਕੁ ਪੂੰਜੀਪਤੀਆਂ ਦੇ ਹੱਥਾਂ 'ਚ, ਜਿਹੜੇ ਇਹਨਾਂ ਦੇ ਘਰਾਣਿਆਂ ਦੇ ਲਾਗੇ ਹੈ, ਅਡਾਨੀ ਅੰਬਾਨੀ ਵਰਗੇ, ਤੇ ਜਿਹੜੀ ਦੇਸ਼ ਦੀ ਸੱਤਾ ਹੈ ਉਹ ਆਰਐਸਐਸ ਦੇ ਹੱਥ ਦੇ ਵਿੱਚ, ਤੇ ਬਾਕੀ ਸਾਰਾ ਦੇਸ਼ ਗੁਲਾਮ। ਇੱਕ ਇਹ ਇਹਨਾਂ ਦੀ ਪਾਲਿਸੀ ਤੇ ਕੰਮ ਚੱਲ ਰਿਹਾ। ਮੈਂ ਜਿਵੇਂ ਕਿਹਾ ਵੀ 1933 'ਚ ਨੀਤੀ ਘੜਨੀ ਸ਼ੁਰੂ ਕਰਤੀ ਵੀ ਦੇਸ਼ ਤੇ ਰਾਜ ਕਿਹਨੇ ਕਰਨਾ, ਤੇ ਉਹ ਉਸ ਨੀਤੀ ਦੇ ਤਹਿਤ ਹੀ ਚੱਲ ਰਿਹਾ। ਸਾਡੇ ਲੋਕਾਂ ਨੂੰ ਪਤਾ ਨਹੀਂ ਲੱਗਦਾ। ਕਈ ਵਾਰੀ ਅਸੀਂ ਆ ਬਦਲਾਅ ਬਦਲਾਅ 'ਚ ਲੈ ਜਾਂਦੇ ਆ ਜਿਹੜੇ ਆ ਹੈਗੇ, ਤੇ ਇਹ ਵੀ ਮੈਂ ਸਿੱਧੇ ਸ਼ਬਦਾਂ 'ਚ ਕਹੂੰ ਬੀ ਟੀਮ ਹੈ ਇਹ। ਮੈਂ ਨਹੀਂ ਕਹਿੰਦਾ ਵੀ ਆ ਜਿਹੜੀਆਂ ਪਹਿਲੀਆਂ ਰਾਜਨੀਤਿਕ ਪਾਰਟੀਆਂ ਤੋਂ, ਅਸੀਂ ਤਾਂ ਗੈਰ ਰਾਜਨੀਤਿਕ ਆ, ਰਾਜਨੀਤੀ ਤੋਂ ਦੂਰ ਆ। ਮੈਂ ਕਿਉਂ ਕਹਿ ਰਿਹਾ ਬੀ ਟੀਮ? ਕਿਉਂਕਿ ਇਹਨਾਂ ਨੇ ਹੁਣ ਤੱਕ ਕੀਤਾ ਕੀ ਆ? ਸਾਰੇ ਹੀ ਕੰਮ ਪੰਜਾਬ ਦੇ ਵਿਰੋਧ 'ਚ ਕਰ ਰਿਹਾ ਇਹ।
ਪਰ ਚੜੂਨੀ ਸਾਹਿਬ ਤਾਂ ਕਹਿ ਰਹੇ ਵੀ ਕਿਸਾਨ ਆਪਣੀ ਸਰਕਾਰ ਬਣਾਉਣ ਤੇ ਸਾਰੇ ਮਸਲੇ ਹੱਲ ਹੋ ਜਾਣਗੇ।
ਨਹੀਂ, ਦੇਖੋ, ਮੈਂ ਇੱਕ ਗੱਲ ਕਵਾਂ, ਸੰਘਰਸ਼ੀ ਲੋਕ ਕਦੇ ਰਾਜ ਨਹੀਂ ਕਰਦੇ, ਸੰਘਰਸ਼ ਕਰਦੇ ਨੇ। ਤੁਸੀਂ ਵੇਖ ਲਓ ਸਾਡਾ ਇਤਿਹਾਸ ਫੋਲ ਕੇ, ਹਨਾ, ਬਾਪੂ ਬਘੇਲ ਸਿੰਘ ਵਰਗੇ, ਜੱਸਾ ਸਿੰਘ ਰਾਮਗੜੀਏ ਵਰਗੇ, ਹਨਾ, ਜੱਸਾ ਸਿੰਘ ਆਹਲੂਵਾਲੀਏ ਵਰਗੇ, ਉਹ ਗਏ, ਦਿੱਲੀ ਦਾ ਕਿਲ੍ਹਾ ਵੀ ਫਤਿਹ ਕੀਤਾ, ਸਾਰਾ ਕੁਝ, ਪਰ ਛੱਡਿਆ ਇਹਨਾਂ ਰਾਜ ਨਹੀਂ ਨਾ ਕੀਤਾ। ਇਹਨਾਂ ਦਾ ਚੈਨਲ ਮੀਡੀਆ ਜਿਹੜਾ ਇਹਦਾ ਗੋਦੀ ਮੀਡੀਆ, ਉਹ ਉਹਨੂੰ ਇਹ ਜੋ ਕੁਝ ਕਹਿੰਦੇ ਆ ਉਹੀ ਬੋਲੀ ਜਾਂਦਾ। ਉਹ ਲੋਕਾਂ ਦੇ ਵਿੱਚ ਇੱਕ ਭਰਮ ਬਣਾਈ ਜਾਂਦਾ ਵੀ ਐਡਾ ਤਾਂ ਸਰਕਾਰ ਦਾ ਬਜਟ ਹੀ ਨਹੀਂ। ਮੈਂ ਰਾਤ ਨਿਊਜ਼ 18 ਡਿਬੇਟ 'ਚ ਬੈਠਾ ਸੀ, ਉੱਥੇ ਵੀ ਬਹਿਸ ਹੋਈ ਨਾ, ਉੱਥੇ ਇੱਕ ਅਰਥ ਸ਼ਾਸਤਰੀ ਇਹਨਾਂ ਦਾ ਆਇਆ ਸੀ ਬੀਜੇਪੀ ਦਾ, ਤੇ ਉਹ ਕਹਿਣ ਲੱਗਾ ਜੀ ਇੰਨਾ ਤਾਂ ਬਜਟ ਹੀ ਨਹੀਂ ਹੈ ਸਰਕਾਰ ਕੋਲ। ਮੈਂ ਕਿਹਾ ਜੀ ਉਹ ਤੁਸੀਂ ਕਿੱਥੇ ਦੇ ਅਰਥ ਸ਼ਾਸਤਰੀ ਹੋ? ਸਾਡੇ ਨਾਲ ਪੱਧਰੇ ਜਾ ਕੇ ਬੈਠੋ ਤਾਂ ਸਹੀ, ਆ ਕੇ ਗੱਲ ਤਾਂ ਕਰੋ, ਬਹਿਸੋ ਤਾਂ ਸਹੀ, ਸਾਡੇ ਨਾਲ ਟੇਬਲ ਟਾਕ ਤਾਂ ਕਰੋ, ਅਸੀਂ ਤੁਹਾਨੂੰ ਪੁੱਛੀਏ ਹਰ ਸਾਲ 17 ਲੱਖ ਰੁਪਇਆ ਸਰਕਾਰ ਕਹਾਂ ਸੇ ਲਾਏਗੀ? ਮੈਂ ਕਿਹਾ ਉਹ ਹਰ ਸਾਲ ਕਿੱਥੋਂ ਲਿਆਉਣਾ ਭਾਈ? ਇੱਕ ਵਾਰੀ ਤੁਸੀਂ ਲਿਆਉਣਾ ਤੇ 3-4 ਲੱਖ ਕਰੋੜ, ਉਹਦਾ ਤੁਹਾਨੂੰ ਅਸੀਂ ਅਨਾਜ ਦੇ ਦੇਣਾ, ਉਹ ਅਨਾਜ ਤੁਸੀਂ ਅੱਗੇ ਵੇਚ ਲੈਣਾ, ਉਹ ਤੁਹਾਡੇ ਕੋਲ ਮੁੜ ਕੇ ਵਾਪਸ ਆ ਜਾਣਾ ਅਗਲੀ ਫਸਲ ਤੇ, ਫਿਰ ਤੁਸੀਂ ਸਾਨੂੰ ਉਹ ਦੇ ਦੇਣਾ, ਤਾਂ ਸਾਡੀ ਫਸਲ ਲੈ ਲੈਣੀ, ਉਹ ਫਸਲ ਫਿਰ ਵੇਚ ਲੈਣੀ, ਤੇ ਭਾਈ ਉਹ ਤਾਂ ਘੁੰਮੀ ਜਾਣਾ, ਉਹ ਤਾਂ ਸਰਕਲ ਹੈ, ਸਰਕਲ 'ਚ ਆ ਜਾਣਾ, ਤੇ ਉਹ ਕਿੱਥੋਂ ਤੁਹਾਨੂੰ ਘੱਟ ਹੈ? ਪਰ ਇਹ ਲੋਕਾਂ ਨੂੰ ਵਹਿਮ ਤੇ ਭਰਮ ਪਾ ਕੇ ਵੀ ਦੇਖੋ ਜੀ ਕਿਸਾਨ ਤਾਂ ਮੰਗੀ ਜਾਂਦੇ ਆ, ਇੰਨੀ ਤਾਂ ਉਹਨਾਂ ਦਾ ਬਜਟ ਹੀ ਹੈ ਨਹੀਂ। ਅਸੀਂ ਇਹਨਾਂ ਨੂੰ ਬਹੁਤ ਤਰ੍ਹਾਂ ਬਹਿਸ ਹੋਈ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਸਾਨ ਨੂੰ ਦਿੰਨੇ ਕੀ ਆ? ਬੜੀਆਂ ਉਪਲਬਧੀਆਂ ਮੀਟਿੰਗ 'ਚ ਗਿਣਾ ਰਿਹਾ ਸੀਗਾ ਉਹ ਪਿਊਸ਼ ਗੋਇਲ ਇਹਨਾਂ ਦਾ, ਉਹ ਅਰਜਨ ਮੁੰਡਾ ਤਾਂ ਬੋਲਦਾ ਨਹੀਂ ਜਿਹੜਾ ਖੇਤੀਬਾੜੀ ਮੰਤਰੀ, ਪਿਊਸ਼ ਗੋਇਲ ਬੋਲਦਾ ਵੱਧ, ਉਹ ਉਪਲਬਧੀਆਂ ਗਿਣਾਉਂਦਾ ਜੀ ਅਸੀਂ ਆਹ ਦੇਤਾ, ਉਹ ਦੇਤਾ। ਮੈਂ ਕਿਹਾ ਤੁਸੀਂ ਬਜਟ 'ਚੋਂ ਕੀ ਦਿੱਤਾ ਇਸ ਵਾਰ? ਭਾਰਤ ਦਾ ਜਿਹੜਾ ਬਜਟ ਪੇਸ਼ ਕੀਤਾ, 3.8% ਜਿਹੜਾ ਉਹ ਖੇਤੀਬਾੜੀ ਐਗਰੀਕਲਚਰ ਲਈ ਰੱਖਿਆ ਤੁਸੀਂ ਪੂਰੇ ਬਜਟ 'ਚੋਂ, ਜਦ ਕਿ ਜਿਹੜੀ ਦੇਸ਼ ਦੀ ਜੀਡੀਪੀ ਆ ਉਹਦੇ ਵਿੱਚ ਅੱਜ ਵੀ ਜੇ ਘਾਟੇ 'ਚ ਵੀ ਜਾ ਰਿਹਾ ਤੇ ਉਹਦੇ ਵਿੱਚ ਕੋਈ ਤਾਂ ਅੰਕੜੇ 15 ਦੇ ਦੇ ਰਿਹਾ, ਕੋਈ 17 ਦੇ ਦੇ ਰਿਹਾ, ਕੋਈ 20 ਦੇ ਦੇ ਰਿਹਾ। 20% ਤੱਕ ਜੀਡੀਪੀ ਜਿਹੜੀ ਆ ਦੇਸ਼ ਦੀ, ਉਹਦੇ ਵਿੱਚ ਕਿਸਾਨ ਹਿੱਸਾ ਪਾ ਰਿਹਾ। ਮਤਲਬ ਦੇਸ਼ ਦੀ ਆਮਦਨ ਨੂੰ ਵਾਧਾ ਕਰਨ 'ਚ 20% ਹਿੱਸਾ ਪਾ ਰਹੇ ਆ, ਤੇ ਜਦੋਂ ਸਾਨੂੰ ਮਿਲ ਰਿਹਾ ਉਹ 3% ਮਿਲ ਰਿਹਾ, ਤੇ ਫਿਰ ਤੁਸੀਂ ਭਾਈ ਸਾਤੋਂ ਖੋਹ ਰਹੇ ਆ, ਤੇ ਫਿਰ ਤੁਸੀਂ ਇਹ ਸਾਨੂੰ ਉਪਲਬਧੀਆਂ ਨਾ ਗਿਣਾਓ ਆਪਣੀਆਂ, ਉਹ ਉਸਕੀ ਸਰਕਾਰ ਕੇ ਟਾਈਮ ਹੁਆ ਇਹ ਹੁਆ, ਇਹ ਨਾ ਗਿਣਾਓ। ਸਾਨੂੰ ਇਹ ਦੱਸੋ ਵੀ ਅਸੀਂ ਹਿੱਸਾ ਕਿੰਨਾ ਪਾ ਰਹੇ ਹਾਂ ਦੇਸ਼ ਨੂੰ ਚਲਾਉਣ 'ਚ ਤੇ ਤੁਸੀਂ ਸਾਨੂੰ ਵਿੱਚੋਂ ਕਿੰਨਾ ਦੇ ਰਹੇ ਆ।